ਅੱਜ ਅਸੀਂ ਸਾਂਝੇ ਫਰੰਟ ਦਾ ਕਨਵੀਨਰ ਸਰਦਾਰ ਗਗਨਦੀਪ ਸਿੰਘ ਜੀ bhullar ਕੋਲ ਪਹੁੰਚ ਚੁੱਕੇ ਹਾਂ ਜੀ। ਇਹਨਾਂ ਤੋਂ ਪੁੱਛਾਂ ਵੀ ਜੇ ਨੌ ਜੁਲਾਈ ਦੀ ਹੜਤਾਲ ਆ, ਉਹ ਕੇਂਦਰ ਸਰਕਾਰ ਦੀ ਕਰ ਰਹੇ ਨੇ ਮੁਲਾਜ਼ਮ, ਪੰਜਾਬ ਦੇ ਮੁਲਾਜ਼ਮ ਕਰ ਰਹੇ ਨੇ, ਵੀ ਕੀ ਕਰਨਾ, ਸਾਰੇ ਮੁਲਾਜ਼ਮ ਇਕੱਠੇ ਹੋ ਕੇ ਹੜਤਾਲ ਕਰ ਰਹੇ ਨੇ ਨੌ ਜੁਲਾਈ ਦੀ। ਦੱਸੋ ਜੀ ਇਹਦੇ ਬਾਰੇ।
ਅਮਰਜੀਤ ਜੀ, ਨੌ ਜੁਲਾਈ ਦੀ ਹੜਤਾਲ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਮਹੱਤਵਪੂਰਨ ਰੋਲ ਅਦਾ ਕਰ ਸਕਦੀ ਆ। ਇਕੱਲੇ ਮੁਲਾਜ਼ਮਾਂ ਦੇ ਹੱਕ 'ਚ ਨਹੀਂ, ਮਜ਼ਦੂਰਾਂ ਦੇ ਹੱਕ 'ਚ, ਜਾਂ ਅਸੀਂ ਕਹਿ ਲਈਏ ਕਿ ਜਿਹੜੇ ਜਿਹੜੇ ਲੋਕ ਕਿਰਤ ਕੋਡਾਂ ਦੇ ਦਾਇਰੇ ਦੇ ਵਿੱਚ ਆਉਂਦੇ ਆ। ਤੁਸੀਂ ਦੇਖਿਆ ਹੋਣਾ ਬਈ ਮਜ਼ਦੂਰਾਂ ਦੇ ਹੱਕਾਂ ਨੂੰ ਲੈ ਕੇ, ਸਾਡੇ ਸੰਵਿਧਾਨਕ ਹੱਕਾਂ ਨੂੰ ਲੈ ਕੇ, ਮਤਲਬ ਪਿਛਲੇ ਸਮੇਂ ਦੇ ਵਿੱਚ ਮਜ਼ਦੂਰਾਂ ਵੱਲੋਂ ਆਪਣੀ ਮਤਲਬ ਜਾਨ ਹੂਲਵੇਂ ਸੰਘਰਸ਼ ਕਰਕੇ ਕੁਛ ਹੱਕ ਹਾਸਲ ਕੀਤੇ ਸੀ, ਜਿਨ੍ਹਾਂ ਨੂੰ ਅਸੀਂ ਕਹਿੰਦੇ ਸੀ ਕਿਰਤ ਕਾਨੂੰਨ। ਅਤੇ ਪਿਛਲੇ ਸਮੇਂ ਦੇ ਵਿੱਚ ਉਹ ਕਿਰਤ ਕਾਨੂੰਨਾਂ ਨੂੰ ਰੱਦ ਕਰ ਦਿੱਤਾ ਗਿਆ। ਉਹਨਾਂ ਨੂੰ ਰੱਦ ਕਰਨ ਤੋਂ ਬਾਅਦ ਚਾਰ ਕਿਰਤ ਕੋਡ ਜਿਹੜੇ ਆ ਸਰਕਾਰ ਵੱਲੋਂ ਉਹ ਲਾਗੂ ਕੀਤੇ ਗਏ ਆ, ਜਿਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਮੁਲਾਜ਼ਮਾਂ ਅਤੇ ਕਿਰਤੀਆਂ ਵੱਲੋਂ ਲੜ ਕੇ ਹਾਸਲ ਕੀਤਾ ਹੋਇਆ ਕਾਨੂੰਨ, ਜਾਣੀ ਜਿਹਨੂੰ ਅਸੀਂ ਕਹਿੰਦੇ ਆ ਵੀ ਅੱਠ ਘੰਟੇ ਕੰਮ ਦਾ ਕਾਨੂੰਨ, ਉਹ ਜਾਰੀ ਕਰਵਾਇਆ ਸੀ। ਪਰ ਕਿਰਤ ਕੋਡ ਦੇ ਵਿੱਚ ਮਜ਼ਦੂਰ ਨੂੰ ਅਤੇ ਮੁਲਾਜ਼ਮ ਦੇ ਹੱਕਾਂ ਨੂੰ ਛਿੱਕੇ ਦੇ ਉੱਤੇ ਟੰਗ ਕੇ ਮਾਲਕਾਂ ਦੇ ਹੱਕਾਂ ਨੂੰ ਸੁਰੱਖਿਅਤ ਕਰਨ ਦੇ ਲਈ ਇਹ ਜਿਹੜੇ ਕਿਰਤ ਕੋਡ ਸੀ ਉਹ ਲਾਗੂ ਕੀਤੇ ਜਾ ਰਹੇ ਆ, ਕੰਮ ਦੇ ਘੰਟੇ ਵਧਾਏ ਜਾ ਰਹੇ ਆ, ਜਿਹਦੇ ਨਾਲ ਸਭ ਤੋਂ ਪਹਿਲਾਂ ਜਾਣੀ ਜਿੱਥੇ ਸਾਡੇ ਜਿਹੜੇ ਇੰਡਸਟਰੀਅਲ ਮਜ਼ਦੂਰ ਜਿਹੜੇ ਆ ਉਹ ਪ੍ਰਭਾਵਿਤ ਹੋਣੇ ਆ, ਉੱਥੇ ਨਾਲ ਨਾਲ ਜਿਹੜੇ ਆ ਮੁਲਾਜ਼ਮ, ਜਿਨ੍ਹਾਂ ਦੇ ਵਿੱਚੋਂ ਖਾਸ ਕਰਕੇ ਠੇਕਾਦਾਰ ਮੁਲਾਜ਼ਮ, ਕੰਟਰੈਕਚੁਅਲ ਕਾਮੇ, ਡੇਲੀ ਵੇਜ ਦੇ ਕਾਮੇ ਜਾਂ ਜਿਹੜੇ ਹੋਰ ਬਾਕੀਆਂ ਦੇ ਉੱਤੇ ਵੀ ਇਹ ਮਤਲਬ ਸਟੈਪ ਬਾਈ ਸਟੈਪ ਇਹ ਸਾਰਾ ਕੁਛ ਲਾਗੂ ਹੋਣਾ। ਇਸ ਕਰਕੇ ਜਾਣੀ ਪੂਰੇ ਦੇਸ਼ ਦੀਆਂ ਕੇਂਦਰੀ ਟ੍ਰੇਡ ਯੂਨੀਅਨਾਂ ਇਹ ਮਹਿਸੂਸ ਕਰਦੀਆਂ ਨੇ ਵੀ ਜੇ ਇਹ ਕਿਰਤ ਕੋਡ ਲਾਗੂ ਹੋ ਜਾਂਦੇ ਨੇ ਤਾਂ ਲਾਜ਼ਮੀ ਤੌਰ 'ਤੇ ਜਿਹੜੇ ਸਾਡੇ ਸੰਵਿਧਾਨਕ ਰਾਈਟ ਨੇ, ਜਿਹੜੇ ਸਾਡੇ ਸੰਵਿਧਾਨਕ ਹੱਕ ਨੇ, ਉਹਨਾਂ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਭਾਰੀ ਸੱਟ ਵੱਜਣੀ ਹੈ, ਜਿਹਦੇ ਨਾਲ ਹਰ ਇੱਕ ਬੰਦਾ ਜਿਹੜਾ ਉਹ ਪ੍ਰਭਾਵਿਤ ਹੋਣਾ, ਬੇਰੁਜ਼ਗਾਰੀ ਜਿਹੜੀ ਆ ਉਹ ਵਧਣੀ ਆ।
ਠੀਕ ਹੈ।
ਜਦੋਂ ਇੱਕ ਕੰਮ ਆ ਮਤਲਬ ਅੱਠ ਤੋਂ ਜ਼ਿਆਦਾ ਸਮਾਂ ਕੰਮ ਕਰੂ, ਅੱਠ ਘੰਟਿਆਂ ਤੋਂ ਜ਼ਿਆਦਾ ਘੰਟੇ ਕੰਮ ਕਰੂਗਾ, ਤਾਂ ਲਾਜ਼ਮੀ ਤੌਰ 'ਤੇ ਪਿੱਛੇ ਕਤਾਰ 'ਚ ਖੜ੍ਹੇ ਹੋਏ ਜਿਹੜੇ ਬੇਰੁਜ਼ਗਾਰ ਆ ਉਹਨਾਂ ਨੂੰ ਉਹਨਾਂ ਦਾ ਰੁਜ਼ਗਾਰ ਖੁੱਸੂਗਾ।
ਹਾਂਜੀ ਹਾਂਜੀ। ਹਾਂ, ਠੀਕ ਹੈ।
ਸੋ ਇਸ ਕਰਕੇ ਜਾਣੀ ਦੀ ਸਭ ਤੋਂ ਵੱਡੀ ਅਤੇ ਅਹਿਮ ਗੱਲ ਇਹ ਹੈ ਵੀ ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ ਇਸ ਗੱਲ ਦਾ ਸੱਦਾ ਦਿੱਤਾ ਗਿਆ ਬਈ ਇਹ ਜਿਹੜੇ ਕਿਰਤ ਕੋਡ ਨੇ ਇਹਨਾਂ ਨੂੰ ਲਾਗੂ ਹੋਣ ਤੋਂ ਬਚਾਉਣ ਵਾਸਤੇ ਇਹ ਜਿਹੜੀ ਨੌ ਜੁਲਾਈ ਦੀ ਹੜਤਾਲ ਹੈ ਇਹ ਬਹੁਤ ਅਹਿਮੀਅਤ ਰੱਖਦੀ ਆ। ਅਤੇ ਇਸ ਹੜਤਾਲ ਦੇ ਵਿੱਚ ਸਾਰੇ ਜਿੰਨੇ ਵੀ ਕੇਂਦਰੀ ਟ੍ਰੇਡ ਯੂਨੀਅਨ ਨਾਲ ਸੰਬੰਧਿਤ ਜਿਹੜੇ ਹੈਗੇ ਨੇ ਅਤੇ ਜਿਹੜੇ ਜਿਹੜੇ ਲੋਕ ਮਤਲਬ ਕਿਸੇ ਵੀ ਜਥੇਬੰਦੀ ਨਾਲ ਜਾਂ ਜਿਹੜੇ ਸੰਘਰਸ਼ੀਲ ਲੋਕ ਨੇ, ਉਹਨਾਂ ਨੂੰ ਨੌ ਜੁਲਾਈ ਦੀ ਹੜਤਾਲ ਦੇ ਵਿੱਚ ਪੂਰੇ ਜ਼ੋਰ ਸ਼ੋਰ ਦੇ ਨਾਲ ਭਾਗ ਲੈਣ ਦੀ ਲੋੜ ਆ। ਜੇ ਅਸੀਂ ਮੁਲਾਜ਼ਮਾਂ ਦੇ ਫਰੰਟ ਤੋਂ ਇਸ ਗੱਲ ਦੀ ਗੱਲ ਕਰਨੀ ਹੋਵੇ ਤਾਂ ਮੁਲਾਜ਼ਮਾਂ ਦੇ ਲਈ ਵੀ ਇਹ ਬੜੀ ਅਹਿਮ ਗੱਲ ਹੈ ਕਿ ਨੌ ਜੁਲਾਈ ਦੀ ਹੜਤਾਲ ਬਹੁਤ ਜ਼ਰੂਰੀ ਹੈ, ਕਿਉਂਕਿ ਬੜੇ ਲੰਬੇ ਸਮੇਂ ਤੋਂ ਮੁਲਾਜ਼ਮਾਂ ਦੇ ਜਿਹੜੇ ਹੱਕ ਨੇ, ਖਾਸ ਕਰਕੇ ਮਹਿਕਮਿਆਂ ਦਾ ਜਿਹੜਾ ਨਿੱਜੀਕਰਨ ਹੈ, ਆਕਾਰ ਘਟਾਈ ਆ, ਉਹ ਲਗਾਤਾਰ ਕੀਤੀ ਜਾ ਰਹੀ ਆ।
ਹੂੰ
ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਹੀ Punjab 'ਚ ਫਾਈਨਾਂਸ ਦੇ ਜਿਹੜੇ ਡਿਪਾਰਟਮੈਂਟ ਨੇ ਉਹ ਮਰਜ ਕੀਤੇ ਜਾ ਰਹੇ ਆ ਇੱਕ ਦੂਜੇ ਦੇ ਵਿੱਚ।
ਹਾਂਜੀ ਹਾਂ ਇੱਕ ਮਾਰੀ ਤਾਂ ਬਿਲਕੁਲ ਸਹੀ ਗੱਲ ਆ।
ਤੁਸੀਂ ਖਬਰਾਂ ਦੇ ਵਿੱਚ ਸੁਣੀ ਹੋਣੀ ਹੈ ਇਹ ਗੱਲ।
ਹਾਂਜੀ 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 ਸੁਣੀ ਹਾਂ ਸੁਣੀ ਗੱਲ ਆ।
ਜਾਣੀ ਉਹ ਜਿਹੜੀ ਮਰਜ ਕਰਨ ਦੀ ਪ੍ਰਕਿਰਿਆ ਉਹ ਅੱਜ ਬੇਸ਼ੱਕ ਦੀ ਅਸੀਂ ਸਮਝਦੇ ਹਾਂ ਵੀ ਫਾਈਨਾਂਸ ਦੇ ਵਿੱਚ ਹੀ ਆ, ਉਹ ਕੱਲ੍ਹ ਨੂੰ ਫਾਈਨਾਂਸ ਤੋਂ ਅੱਗੇ ਵੀ ਤੁਰਨੀ ਆ।
ਹੂੰ
ਜਾਣੀ ਬਾਕੀ ਦੇ ਡਿਪਾਰਟਮੈਂਟਾਂ ਦੇ ਵਿੱਚ ਵੀ ਜਿਹੜੇ ਛੋਟੇ ਡਿਪਾਰਟਮੈਂਟ ਨੇ ਪਹਿਲਾਂ ਉਹਨਾਂ ਨੂੰ ਮਰਜ ਕਰਨ ਦਾ ਇੱਕ ਦੂਜੇ ਦੇ ਵਿੱਚ ਸਿਲਸਿਲਾ ਚੱਲਣਾ, ਫਿਰ ਬਾਅਦ ਦੇ ਵਿੱਚ ਵੱਡੇ ਡਿਪਾਰਟਮੈਂਟ ਵੀ ਹੋ ਸਕਦਾ ਇੱਕ ਦੂਜੇ ਦੇ ਵਿੱਚ ਮਰਜ ਕੀਤੇ ਜਾਣ।
ਹਾਂ
ਜਾਣੀ ਅਸਲ ਵਿੱਚ ਸਰਕਾਰ ਜਿਹੜੀ ਆ ਉਹ ਲੋਕਾਂ ਨੂੰ ਸੇਵਾਵਾਂ ਦੇਣ ਤੋਂ ਭੱਜ ਰਹੀ ਆ। ਸੋ ਇਸ ਕਰਕੇ ਨੌ ਜੁਲਾਈ ਦੀ ਹੜਤਾਲ ਇਸ ਕਰਕੇ ਵੀ ਬਹੁਤ ਜ਼ਰੂਰੀ ਆ ਵੀ ਕੰਟਰੈਕਚੁਅਲ ਕੰਮ ਇਹ ਲੰਬੇ ਸਮੇਂ ਤੋਂ ਮਤਲਬ ਆਪਦੀਆਂ ਸੇਵਾਵਾਂ ਜਿਹੜੀਆਂ ਨੇ ਪੱਕੇ ਕਰਨ ਦੀਆਂ ਉਹਨਾਂ ਵਾਸਤੇ ਲੜ ਰਹੇ ਆ। ਉਹ ਸੇਵਾਵਾਂ ਜਿਹੜੀਆਂ ਮਤਲਬ ਉਹਨਾਂ ਦੇ ਰੋਜੀ ਰੋਟੀ ਦੇ ਹੱਕ ਵੀ ਪੂਰੇ ਕਰਨ ਜੋਗਰੀਆਂ ਨਹੀਂ ਹੈ। ਮਤਲਬ ਉਹਨਾਂ ਨੂੰ ਜਿਹੜੇ ਭੱਤਾ ਦਿੱਤਾ ਜਾਂਦਾ, ਜਿਹੜੇ ਉਜਰਤ ਦਿੱਤੀ ਜਾਂਦੀ ਆ, ਉਹਨਾਂ ਦੀ ਰੋਜੀ ਰੋਟੀ ਚਲਾਉਣ ਜੋਗਰਾ ਵੀ ਨਹੀਂ ਹੈ। ਜਾਣੀ ਦੀ ਦਸ ਦਸ ਗਿਆਰਾਂ ਗਿਆਰਾਂ ਹਜ਼ਾਰ ਦੀ ਕੀ ਮਤਲਬ ਅੱਜ ਦੇ ਸਮੇਂ ਦੇ ਵਿੱਚ ਮਹਿੰਗਾਈ ਦੇ ਦੌਰ ਦੇ ਵਿੱਚ ਕੀ ਵੱਟਤ ਹੈ। ਇਸੇ ਤਰ੍ਹਾਂ ਹੀ ਮੁਲਾਜ਼ਮਾਂ ਦੇ ਵਿੱਚ ਪੁਰਾਣੀ ਪੈਨਸ਼ਨ ਨੂੰ ਲੈ ਕੇ ਬਹੁਤ ਵੱਡਾ ਰੋਸ ਆ।
ਹਾਂਜੀ ਹਾਂ ਬਹੁਤ
ਇਸੇ ਤਰ੍ਹਾਂ ਹੀ ਮਤਲਬ ਡੀ ਏ ਦੀਆਂ ਕਿਸ਼ਤਾਂ ਬਕਾਇਆ ਪਈਆਂ ਨੇ, ਸੈਂਤੀ ਤਰ੍ਹਾਂ ਦੇ ਭੱਤੇ ਜਿਹੜੇ ਆ ਉਹ ਕੱਟੇ ਜਾ ਰਹੇ ਆ।
ਉਹ ਕੱਟੇ ਹਟਿਆ
ਔਰ ਪਿਛਲਾ ਪੇ ਕਮਿਸ਼ਨ ਜਿਹੜਾ ਹੈਗਾ ਉਹਨੂੰ ਲਾਗੂ ਨਹੀਂ ਕੀਤਾ ਗਿਆ ਪੂਰਨ ਰੂਪ ਦੇ ਵਿੱਚ, ਉਹਦੇ ਵੀ ਉਹਦੀਆਂ ਜਿਹੜੀਆਂ ਤਰੁੱਟੀਆਂ ਨੇ ਅਜੇ ਉਸੇ ਤਰ੍ਹਾਂ ਲਮਕਮੀ ਅਵਸਥਾ ਦੇ ਵਿੱਚ ਹੈ।
ਉਹ ਨੂੰ ਵਿੱਚ ਛੱਬੀ ਨੌ ਸ਼ੁਰੂ ਹੋ ਜਾਣਾ,
ਹਾਂ, ਛੱਬੀ ਤੋਂ ਮਤਲਬ ਮੁਲਾਜ਼ਮ ਕਹਿੰਦੇ ਆ ਵੀ ਸਾਡਾ ਜੀ ਅਗਲਾ ਪੇ ਕਮਿਸ਼ਨ ਵੀ ਡਿਊ ਹੋ ਜਾਣਾ।
ਸੱਤਵਾਂ ਸੱਤਵਾਂ।
ਤੇ ਕੇਂਦਰ ਦੀ ਸਰਕਾਰ ਵੀ ਇਸੇ ਤਰ੍ਹਾਂ ਹੀ ਮਤਲਬ ਭਾਵੇਂ ਇੱਕ ਚਿੱਠੀ ਜ਼ਰੂਰ ਉਹਨਾਂ ਨੇ ਕੱਢੀ ਆ ਵੀ ਅਗਲਾ ਪੇ ਕਮਿਸ਼ਨ ਬਿਠਾਇਆ ਜਾਊਗਾ, ਪਰ ਅਜੇ ਤੱਕ ਉਹਨਾਂ ਨੇ ਵੀ ਇਸ ਗੱਲ ਦਾ ਕਿਸੇ ਕਿਸਮ ਦਾ ਵੀ ਉਸ ਪੇ ਕਮਿਸ਼ਨ ਦਾ ਕੌਣ ਚੇਅਰਮੈਨ ਹੋਊ, ਕੌਣ ਮੈਂਬਰ ਹੋਣਗੇ ਜਾਂ ਕੌਣ ਨਹੀਂ ਹੋਊ, ਉਹ ਵੀ ਜਥੇਬੰਦਕ ਦਬਾਅ ਕਰਕੇ ਹੀ ਜਾਣੀ ਪੇ ਕਮਿਸ਼ਨ ਜਿਹੜਾ ਉਹਨਾਂ ਨੇ ਐਲਾਨ ਜ਼ਰੂਰ ਕਰਤਾ, ਪਰ ਅਜੇ ਤੱਕ ਉਹ ਐਲਾਨ ਦਾ ਐਲਾਨ ਹੀ ਆ, ਉਹਨਾਂ ਨੇ ਅਜੇ ਕੋਈ ਉਹਦੀ ਤਰਤੀਬ ਜਿਹੜੀ ਆ ਉਹ ਵੀ ਨਹੀਂ ਉਹਨਾਂ ਨੇ ਵੀ ਨਹੀਂ ਕੀਤੀ। ਸੋ ਇਸ ਕਰਕੇ ਇਹ ਮਸਲੇ ਜਿਹੜੇ ਆ ਉਹ ਬਹੁਤ ਗੰਭੀਰ ਆ, ਖਾਸ ਕਰਕੇ ਮੁਲਾਜ਼ਮਾਂ ਵਾਸਤੇ, ਕਿਰਤੀਆਂ ਵਾਸਤੇ, ਮਜ਼ਦੂਰਾਂ ਵਾਸਤੇ। ਸਾਰਿਆਂ ਨੂੰ ਇਕਜੁੱਟ ਹੋ ਕੇ ਜਿਹੜੀ ਨੌ ਜੁਲਾਈ ਦੀ ਹੜਤਾਲ ਆ ਉਹਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ। ਜਿਸ ਕਿਸਮ ਦੇ ਮਸਲੇ ਆ ਉਸ ਕਿਸਮ ਦਾ ਜਾਣੀ ਏਕਾ ਜਿਹੜਾ ਉਹ ਵੀ ਸੰਘਰਸ਼ਸ਼ੀਲ ਲੋਕਾਂ ਵੱਲੋਂ ਦਿਖਣਾ ਚਾਹੀਦਾ। ਜਾਣੀ ਵੱਖ-ਵੱਖ ਥਾਵਾਂ ਦੇ ਉੱਤੇ ਸਾਡੀ ਨੌ ਤਰੀਕ ਦੀ ਜਿਹੜੀ ਹੜਤਾਲ ਆ ਉਹ ਸਫਲ ਜੇ ਹੁੰਦੀ ਆ ਤਾਂ ਲਾਜ਼ਮੀ ਤੌਰ 'ਤੇ ਸਰਕਾਰ ਨੂੰ ਜਿਹੜਾ ਮੁਲਾਜ਼ਮਾਂ ਦੇ, ਮਜ਼ਦੂਰਾਂ ਦੇ, ਕਿਰਤੀਆਂ ਦੇ ਮਸਲੇ ਜਿਹੜੇ ਆ ਉਹ ਸੋਚਣੇ ਪੈਣਗੇ ਜੇ ਅਸੀਂ ਨੌ ਜੁਲਾਈ ਦੀ ਹੜਤਾਲ ਸਫਲ ਕਰਦੇ ਹਾਂ। ਸੋ ਇਸ ਕਰਕੇ ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਇਹ ਸਾਰੇ ਸਾਥੀਆਂ ਨੂੰ, ਸਾਰੀਆਂ ਸੰਘਰਸ਼ੀਲ ਧਿਰਾਂ ਨੂੰ ਕਹਿੰਦੇ ਆ ਵੀ ਨੌ ਜੁਲਾਈ ਦੀ ਹੜਤਾਲ ਆ ਜਿਹੜੀ ਉਹ ਭਰਵੇਂ ਰੂਪ 'ਚ ਕਰਨੀ ਚਾਹੀਦੀ ਹੈ ਇਕਜੁੱਟ ਹੋ ਕੇ।
Thank you. ਅਸਲ ਇੱਕ।
ਧੰਨਵਾਦ।